ਅੰਮ੍ਰਿਤਸਰ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ, ਇੱਕ ਹਜ਼ਾਰ ਵੀਹ ਚਾਈਨਾ ਡੋਰ ਦੇ ਗੱਟੂਆਂ ਸਮੇਤ ਦੋ ਵਿਅਕਤੀਆਂ ਨੂੰ ਕੀਤਾ ਕਾਬੂ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦਿਸ਼ਾ ਨਿਰਦੇਸ਼ ਹੇਠ ਐਸਐਚਓ ਕੰਟੋਨਮੈਂਟ ਤੇ ਡੀਐਸਪੀ ਵੈਸਟ, ਏਸੀਪੀ ਵੈਸਟ ਸਾਹਿਬ ਸਰਦਾਰ ਸ਼ਿਵਦਰਸ਼ਨ ਜੀ, ਉਹਨਾਂ ਨੇ ਇੱਕ ਹਜ਼ਾਰ ਵੀਹ ਗੱਟੂ ਜਿਹੜੇ ਚਾਈਨਾ ਡੋਰ ਹੈ ਉਹਦੀ ਰਿਕਵਰੀ ਕੀਤੀ ਹੈ। ਨਾਲ ਅ, ਇੱਕ ਕੰਟੇਨਰ ਵੀ ਫੜਿਆ ਅਸ਼ੋਕ ਲੀਲੈਂਡ ਦਾ। ਉਹਦੇ ਨਾਲ ਨਾਲ ਦੋ ਬੰਦੇ ਵੀ ਗ੍ਰਿਫਤਾਰ ਕੀਤੇ। ਉਹਨਾਂ ਦਾ ਨਾਮ ਹੈ ਦਵਿੰਦਰ ਸਿੰਘ ਤੇ ਹੇਮਰਾਜ। ਇਹਨੇ ਉਮਰ ਕਰੀਬ ਤਰਤਾਲੀ ਪੰਤਾਲੀ ਸਾਲ ਹੈਗੇ ਹੈਗੀ ਹੈ ਤੇ ਇਹਨਾਂ ਨੂੰ ਸਾਨੂੰ ਇਨਫੋਰਮੇਸ਼ਨ ਸੀਗੀ ਕਿ ਇਹ ਚਾਈਨਾ ਡੋਰ ਕਿਤੇ ਸੈਲ ਹੋ ਰਹੀ ਹੈ ਤੇ ਸਾਡੀ ਪੁਲਿਸ ਪਾਰਟੀ ਕੰਪਰਾਈਜ਼ਿੰਗ ਆਫ ਇੱਕ ਸਬ ਇੰਸਪੈਕਟਰ ਸੁਸ਼ੀਲ ਕੁਮਾਰ, ਉਹਨਾਂ ਨੇ ਐਕਟ ਅਪੌਨ ਕੀਤਾ ਤੇ ਇਨਫੋਰਮੇਸ਼ਨ ਤੇ ਤੇ ਇੱਕ ਹਜ਼ਾਰ ਵੀਹ ਗੱਟੂ ਅ, ਕਬਜ਼ੇ 'ਚ ਲਿੱਤੇ। ਤੇ ਜਿਹੜਾ ਦਵਿੰਦਰ ਸਿੰਘ ਹੈ ਅਲਾਇਸ ਬੰਟੀ, ਇਹ ਅਰਾਊਂਡ ਤਰਤਾਲੀ ਸਾਲ ਦੀ ਉਮਰ ਹੈ ਤੇ ਇਹਦੇ ਤੇ ਇੱਕ ਕੇਸ ਪਹਿਲਾਂ ਹੈਗਾ ਇੱਕ ਸੌ ਅਠਾਸੀ, ਤਿੰਨ ਸੌ ਛੱਤੀ ਤੇ ਚਾਰ ਸੌ ਵੀਹ ਦਾ ਕੰਟੋਨਮੈਂਟ ਦਾ ਹੀ। ਪਹਿਲਾਂ ਵੀ ਇਹਦੇ ਕੋਲੋਂ ਸੌ ਗੱਟੂ ਰਿਕਵਰ ਹੋਏ ਸੀਗੇ। ਤੇ ਜਿਹੜਾ ਆਪਣਾ ਹੇਮਰਾਜ ਹੈ, ਇਹਦੇ ਤੇ ਪੁਰਾਣਾ ਕੇਸ ਕੋਈ ਨਹੀਂ ਹੈ ਤੇ ਇਹਨਾਂ ਨੂੰ ਚੌਂਕ ਭਾਰਤੀ ਆਫਿਸ ਰਾਮ ਤੀਰਥ ਤੋਂ ਰੋਡ ਦੇ ਲਾਗੇ ਉੱਥੇ ਗ੍ਰਿਫਤਾਰ ਕੀਤਾ ਜੀ। ਤੇ ਇਹ ਬੇਸਿਕਲੀ ਜਿਹੜਾ ਦਵਿੰਦਰ ਸਿੰਘ ਹੈ, ਇਹ ਬੋਰੀਵਾਲੀ ਬਾਜ਼ਾਰ ਕੰਮ ਕਰਦਾ ਹੈ ਤੇ ਜਿਹੜਾ ਹੈਗਾ ਆਪਣਾ ਇਹ ਹੇਮਰਾਜ, ਇਹ ਅ, ਆਪਣਾ ਡਰਾਈਵਰ ਹੈਗਾ ਕੰਟੇਨਰ ਦਾ, ਜਿਹੜਾ ਅਸ਼ੋਕ ਲੀਲੈਂਡ ਦਾ ਡਰਾਈਵਰ ਹੈ।
ਸਰ, ਇਹ ਕਿੱਥੋਂ ਗੱਟੂ ਲਿਆ ਕੇ, ਕਿਉਂਕਿ ਬਹੁਤ ਵੱਡੀ ਰਿਕਵਰੀ ਹੈ, ਕਿੱਦਾਂ ਲਿਆਂਦੇ ਨੇ?
ਇਹ ਅੱਜ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਜੀ। ਅ, ਅੱਜ ਦਾ ਹੀ ਪਰਚਾ ਹੈਗਾ ਤੇ ਅਸੀਂ ਇਹਨਾਂ ਨੂੰ ਪੇਸ਼ ਕਰਕੇ ਅਦਾਲਤ ਦੇ ਰਿਮਾਂਡ ਲੈ ਕੇ ਫਿਰ ਅਸੀਂ ਇਹਨਾਂ ਦੀ ਅੱਗੇ ਪੁੱਛਗਿੱਛ ਕਰਾਂਗੇ।
ਨਹੀਂ ਸਰ, ਤੁਸੀਂ ਪਹਿਲੇ ਵੀ ਕਹਿ ਰਹੇ ਵੀ ਸੌ ਗੱਟੂ ਪਹਿਲੇ ਵੀ ਬਰਾਮਦ ਹੋਇਆ ਸੀਗਾ ਇਹਨਾਂ ਕੋਲ।
ਪਹਿਲਾਂ ਵੀ ਸੌ
ਹਾਂਜੀ, ਹਾਂ, ਪਹਿ- ਪਹਿ- ਪਹਿਲਾਂ ਪਹਿਲਾਂ ਸੌ ਗੱਟੂ ਇਹਨਾਂ ਇਹਦੇ ਕੋਲੋਂ ਬਰਾਮਦ ਹੋਏ ਸੀਗੇ ਜੀ।
ਇਹਨਾਂ ਕੋਲ ਪਹਿਲੇ ਵੀ ਬਰਾਮਦਗੀ ਹੋਈ ਗੱਟੂਆਂ ਦੀ। ਤੇ ਇਹ ਕਿੱਥੋਂ ਫਿਰ ਲੈ ਕੇ ਵੇਚਦੇ ਨੇ ਸਰ?
ਇਹ ਕਿੱਥੋਂ?
ਜ- ਜਲੰਧਰ ਤੋਂ ਲਿਆਂਦਾ।
ਜਲੰਧਰ ਤੋਂ ਜੀ।
ਤਾਂ ਸਰ, ਕਿੰਨੇ ਦਾ ਗੱਟੂ ਵੇਚਿਆ ਜਾਂਦਾ ਜੀ ਇੱਥੇ ਆ ਕੇ?
ਇਹ ਤਾਂ ਜੋ ਮਾਰਕੀਟ ਪ੍ਰਾਈਸ ਹੈ ਜੀ।
ਨਹੀਂ,
ਅਜੇ ਵੇਚਣੇ ਸੀ ਇਹਨੇ
ਹਾਲੇ
ਜੂੰ ਦਾ ਸਰ।
ਪਹਿਲਾਂ।
ਤਾਂ ਵੇਚਣੇ ਸੀਗੇ।
ਸਰ, ਇਹਦਾ ਕੰਮ ਕੀ ਹੈ, ਧੰਦਾ ਕੀ ਹੈ?
ਸਰ, ਕਿੰਨੀ ਕੁ ਕਾਮਯਾਬੀ ਸਮਝਦੇ ਹੋ?
ਕੋਈ ਕੰਮ ਕਰਦਾ, ਵਪਾਰੀ ਹੈ, ਕੀ ਹੈ ਇਹ
ਕਿਹਦਾ ਜੀ?
ਪਤਾ ਨਹੀਂ ਦੁਕਾਨ।
ਜਿਹੜਾ ਬੰਦਾ?
ਇਹ ਹਾਲੇ ਹਾਲੇ ਕੁਝ ਨਹੀਂ, ਹਾਲੇ ਦਾ ਪਤਾ ਚੱਲਿਆ ਜੀ।
ਸਰ, ਪਰ ਕਿੰਨੀ ਕਾਮਯਾਬੀ ਸਮਝਦੇ ਹੋ ਕਿ ਇੱਕ ਹਜ਼ਾਰ ਗੱਟੂ ਵੱਡਾ ਇੱਕ।
ਦੇਖੋ ਜੀ, ਜੋ ਵੀ ਪੰਜਾਬ ਸਰਕਾਰ ਦੀ ਵੀ ਹਦਾਇਤਾਂ ਨੇ ਤੇ ਮਾਨਯੋਗ ਪੁਲਿਸ ਕਮਿਸ਼ਨਰ ਸਾਹਿਬ ਦੀ ਵੀ, ਨਾਲੇ ਆਪਾਂ ਪਿਛਲੇ ਦਿਨੀ ਕੁਝ ਦੇਖਿਆ ਸੀਗਾ, ਮੈਂ ਉਹਦੀ ਵੀ ਪ੍ਰੈਸ ਕਾਨਫਰੰਸ ਕੀਤੀ ਜਦੋਂ ਆਪਾਂ ਅ, ਪੁਲ ਤੇ ਇੱਕ ਬੰਦੇ ਦੀ ਗ- ਗਰਦਨ ਅ, ਵੇਰਕਾ ਪੁਲ ਤੇ ਹੋਇਆ ਸੀ। ਤੇ ਇਹੋ ਜੀ ਘਟਨਾਵਾਂ ਤੋਂ ਦੇਖੋ ਕਿੰਨਾ ਬਚਾਅ ਹੋਇਆ ਹੈ, ਇੱਕ ਹਜ਼ਾਰ ਵੀਹ ਗੱਟੂ ਅਸੀਂ ਫੜ ਲਿਆ ਤੇ ਉਹੀ ਅਸੀਂ Time to time, day to day ਅਸੀਂ ਰੇਡਸ ਵੀ ਕਰ ਰਹੇ ਹਾਂ ਜਿਹੜੀ ਸ਼ਾਪਸ ਵਗੈਰਾ ਹੈਗੀਆਂ, ਤੇ ਅਸੀਂ ਦੇਖ ਰਹੇ ਹਾਂ ਕਿ ਜਿਹੜਾ ਵੀ ਸੈਲ ਕਰ ਰਿਹਾ, ਅਸੀਂ ਐਕਸ਼ਨ ਲੈ ਰਹੇ ਹਾਂ, ਐਫ ਆਈ ਆਰਸ ਵੀ ਦਰਜ ਕਰ ਰਹੇ ਹਾਂ। ਤਾਂ ਦੇਖੋ, ਕਾਫੀ ਜਾਨਾਂ ਸੇਵ ਹੋਈਆਂ, ਨਾਲੇ ਪਲੱਸ ਪੰਛੀ ਵੀ, ਨਾਲੇ ਸਾਰਿਆਂ ਦਾ ਬਚਾਅ ਬਹੁਤ ਹੋਇਆ ਜੀ।
Offence sir, bailable offence ਹੈ ਜਿਹੜਾ ਇਹ- ਇਹਦੇ ਇਹਦੇ ਗੱਟੂ ਬਰਾਮਦ ਹੋਏ ਸੀ?
ਹਾਂ, ਇਹ ਤਾਂ ਬੇਲੇਬਲ ਹੈ ਜੀ।
ਇਸ ਕਰਕੇ ਦੁਬਾਰਾ ਫਿਰ ਮੁੜ ਤੋਂ ਲੋਕ
ਸਰ, ਪਹਿਲਾਂ ਆਵਾਜ਼ ਉੱਠੀ ਕਿ ਆਪਾਂ ਤਿੰਨ ਸੌ ਸੱਤ ਦਾ ਵੀ ਜਿਹਨਾਂ ਕੋ ਗੱਟੂ ਫੜਾਂਗੇ, ਪੁਲਿਸ ਡਿਪਾਰਟਮੈਂਟ ਤੋਂ ਹੀ ਆਇਆ ਕਿ ਤਿੰਨ ਸੌ ਸੱਤ ਦਾ ਵੀ ਪਰਚਾ ਦਰਜ ਕਰਾਂਗੇ ਤਾਂ ਕਿ ਜ਼ਮਾਨਤ ਨਾ ਹੋ ਜਾਵੇ।
ਅਸੀਂ ਅਸੀਂ ਲੀਗਲ ਰਾਏ ਲੈ ਕੇ ਜੋ ਵੀ ਵੱਧ ਤੋਂ ਵੱਧ ਕਾਰਵਾਈ ਹੋ ਸਕੀ, ਅਸੀਂ ਲੀਗਲੀ ਕਰਾਂਗੇ।
ਮਸ਼ੀਨਰੀ ਇੰਨੀ ਤਗੜੀ ਲੱਗੀ ਸਰ, ਉਹਨਾਂ ਦੀ ਰੋਕਥਾਮ ਕਿਉਂ ਨਹੀਂ ਲੱਗਦੀ?
ਕਿਹਨਾਂ ਤੇ ਜੀ?
ਜਿਹਨਾਂ ਦੇ ਗੱਟੂ ਗੱਟੂ ਤਿਆਰ ਹੁੰਦੇ ਨੇ।
ਪ੍ਰੋਡਕਸ਼ਨ ਦੇ ਨਹੀਂ ਅ,
ਉਹ ਹਨੇ ਅਸੀਂ ਪੁੱਛਗਿੱਛ ਕਰਾਂਗੇ ਜੀ, ਕਿੱਥੋਂ ਲਿਆਏ ਹੈ ਜੀ ਪਿੱਛੋਂ।
ਉਹਨਾਂ ਦੀ ਰੋਕਥਾਮ ਜ਼ਰੂਰੀ ਹੈ।
ਬਿਲਕੁਲ ਜੀ, ਬਿਲਕੁਲ।
ਸਰ, ਇਹ ਵੇਚਦੇ ਕਿੱਥੇ ਸੀ? ਕਿਉਂਕਿ ਇੰਨਾ ਹਜ਼ਾਰ ਗੱਟੂ ਦੇ ਵੇਚਦੇ।
ਇਹ ਹਾਲੇ ਅਸੀਂ ਇਹਨਾਂ ਤੋਂ ਇਨਫੋਰਮੇਸ਼ਨ ਲਵਾਂਗੇ ਕਿੱਥੇ ਕਿੱਥੇ ਵੇਚਦੇ। ਜਿਵੇਂ ਅਸੀਂ ਪਹਿਲਾਂ ਵੀ ਦੁਕਾਨਾਂ ਤੋਂ ਰਿਕਵਰ ਕੀਤੇ ਹੈ, ਉਹ ਦੁਕਾਨਾਂ ਤੋਂ ਵੀ ਅਸੀਂ ਪੁੱਛਗਿੱਛ ਕਰਾਂਗੇ ਕਿ ਜੇ ਉਹਨਾਂ ਨੂੰ ਵੇਚਣ ਆ ਰਹੇ ਹੋਣ।
ਸਰ, ਇਹ ਪਤੰਗਾਂ ਦੀ ਦੁਕਾਨ ਸੀ ਇਹਦੀ ਇਹਦੀ ਪਤੰਗਾਂ ਦੀ ਦੁਕਾਨ ਸੀ ਜਿੱਥੇ ਵੇਚਦਾ ਸੀ?
ਨਹੀਂ, ਇਹਦੀ ਹਾਲੇ ਪਤੰਗਾਂ ਵਾਲੀ ਅ, ਦੁਕਾਨ ਨਹੀਂ ਸੀਗੀ।
ਕੋਈ ਸਪਲਾਈ ਵੀ ਕਰਦਾ ਸੀ ਨਾਲ ਇਹਦਾ? ਕੋਈ ਸਪਲਾਈ ਦਾ ਕੰਮ ਵੀ ਕਰਦਾ ਸੀ ਇਹਦਾ?
ਸਪਲਾਈ ਦਾ ਹੀ ਹੋਣਾ ਜੀ, ਜਿਹੜਾ ਇਹ ਇੰਨੀ ਵੱਡੀ ਕੁਆਂਟੀਟੀ ਦਾ ਇੱਕ ਦੁਕਾਨ ਹੀ ਤਾਂ ਵਿਕੂਗਾ ਨਹੀਂ ਜੀ।
ਸਰ, ਇੱਕ ਪਬਲਿਕ ਥੋੜਾ ਮੈਸੇਜ ਕਨਵੇ ਮੈਸੇਜ ਕਨਵੇ ਕਰਦੇ ਕਿ ਗੱਟੂ ਨੂੰ ਲੈ ਕੇ
ਪੇਰੈਂਟਸ, ਖਾਸ ਕਰਕੇ ਪੇਰੈਂਟਸ ਨੂੰ ਆਪਾਂ ਕੀ
ਦੇਖੋ ਜੀ, ਮੈਂ ਪਹਿਲਾਂ ਵੀ ਅਪ- ਆਪਣਾ ਤੁਹਾਡੇ ਆਪਣਾ ਅੰਮ੍ਰਿਤਸਰ ਸ਼ਹਿਰ ਵਾਸੀਆਂ ਦੇ ਰੂਬਰੂ ਹੋਇਆ। ਮੈਂ ਪਹਿਲਾਂ ਵੀ ਬੇਨਤੀ ਕੀਤੀ, ਜਿਹੜਾ ਵੇਚੇਗਾ ਤੇ ਵਰਤੇਗਾ ਤੇ ਸਟੋਰ ਕਰੇਗਾ, ਉਹਦੇ ਬਰਖਲਾਫ ਕਾਨੂੰਨੀ ਕਾਰਵਾਈ ਹੋਏਗੀ।
ਜਿਹੜਾ ਪ੍ਰੋਡਕਸ਼ਨ ਕਰਦਾ ਸਰ, ਉਹਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੁੰਦੀ?
ਮੈਂ ਕਹਿ ਜੀ, ਜਿਹੜਾ ਵੇਚੇਗਾ, ਸਟੋਰ ਕਰੇਗਾ, ਚਲੋ ਚੌਥਾ ਪ੍ਰੋਡਕਸ਼ਨ ਵੀ ਹੈ।
ਨਹੀਂ, ਅੰਮ੍ਰਿਤਸਰ ਪੁਲਿਸ ਦੇ ਡਿਪਟੀ ਕਮਿਸ਼ਨਰ ਨੇ ਆਦੇਸ਼ ਜਾਰੀ ਕੀਤੇ ਸੀ, ਚਾਰ ਸਾਲ ਪਹਿਲਾਂ ਦੀ ਗੱਲ ਹੈ, ਕਿ ਜਿਹੜਾ ਬੱਚਾ ਉਡਾਏਗਾ ਉਹਦੇ ਡਰਾਉਣ ਵਾਸਤੇ ਉਹਦੇ ਮਾਪਿਓ ਤੇ ਵੀ ਆਪਾਂ ਐਫ ਆਈ ਆਰ
ਬਿਲਕੁਲ, ਮੈਂ ਤੁਹਾਨੂੰ ਉਹੀ ਗੱਲ ਕਰ ਰਿਹਾ, ਸਟੋਰ ਕਰੇਗਾ, ਵੇਚੇਗਾ, ਯੂਜ਼ ਕਰੇਗਾ ਤੇ ਜਿਹੜਾ ਪ੍ਰੋਡਕਸ਼ਨ ਸਾਰੇ।